ਹਾਂਜੀ, ਨਗਰ ਕੀਰਤਨ ਦੀਆਂ ਤਿਆਰੀਆਂ ਹੋ ਰਹੀਆਂ। ਨਗਰ ਕੀਰਤਨ ਆ ਰਹੇ ਨੇ ਇੱਧਰ ਨੂੰ। ਉਹਨਾਂ ਦੇ ਨਗਰ ਕੀਰਤਨ ਦੇ ਸਵਾਗਤ ਲਈ ਸੇਵਾਦਾਰ ਲੱਗੇ ਹੋਏ ਨੇ। ਦੇਖੋ, ਇੱਥੇ ਇੱਕ ਪੜਾਅ, ਪਹਿਲਾ ਪੜਾਅ ਖੀਰ ਦਾ ਲੰਗਰ ਹੈ।
ਪਰ ਮੁੰਡੇ ਨੇ ਆਇਆ ਗਲਤ।
ਸੇਵਾ ਨੂੰ ਤੇ ਉਹਦੀ ਜਾ ਕੇ ਵੰਡ ਜੋ ਚੰਗਾ ਦਬ ਦਬ ਖੀਰ ਵਰਤਾਉਣ। ਦੇਖੀਓ ਭਰਾਵਾ, ਆਪਾਂ ਐਂ ਖੜੇ ਖੜੇ ਡਰਾ ਦੇ ਦਾਦਾ।
ਉਹ ਮੈਂ ਤਾਂ ਆਪ ਡਰ ਗਿਆ, ਬਾਬੇ ਨੇ ਚਲਾਇਆ ਸੀ।
ਗਲਤ ਕਿਵੇਂ? ਓਏ ਆ ਗਲਤ ਆ ਯਾਰ, ਬਾਹਰ ਨੇੜੇ ਆ ਫੁੱਲ ਅਸੀਂ ਸੁੱਟਣਾ।
ਕੀ ਹੈ?
ਉਹ ਬਾਈ।
ਕੀ ਕਹਿਣਾ?
ਬਾਹਰ ਨਾਲ ਲਾਈ ਬੈਠਾ ਉਹਦੇ ਨਾਲ।
ਵਾਲੇ ਗਿਆ।
ਕਿਉਂ ਓਏ?
ਪਾਣੀ ਪੈ ਗਿਆ ਚਾਰ ਤੇ।
ਉਹ ਟੂਟੀ ਚੱਲੀ
ਪੰਥ ਤੇਰੇ ਦੀਆਂ ਬੂੰਦਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਬੂੰਦਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ।
ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਜਾ ਲਈ ਜਾ ਕੇ ਖੀਰ ਵਾਲੀ ਬਾਲਟੀ। ਲੈ ਜਾ ਵਜ਼ੀਰ।
ਕੁੜੀਆਂ ਨੇ ਮਸਤ ਬਾਗਾਂ ਨੂੰ ਮਰੇ ਕੀਤਾ, ਦਸ ਲੱਖ ਨਾਲ ਮੱਥਾ, ਦਸ ਲੱਖ ਨਾਲ ਮੱਥਾ।
ਕਰਕੇ ਮਿਹਰਦਾਨ ਬਖਸ਼ੋ ਸੁਮੱਤ ਦਾ, ਸੱਚ ਦੀ ਵਿਚਾਰ ਦਾ ਗਿਆਨ ਪ੍ਰਕਾਸ਼ ਹੋਵੇ, ਮਿਟ ਜਾਵੇ ਹਨੇਰਾ ਝੂਠੇ ਭਰਮ ਕੁਸੱਤ ਦਾ। ਤੇਰੇ ਨਾਮ ਦੀ ਓਟ ਬਿਨਾ ਆਸਰਾ ਨਹੀਂ ਹੋਰ ਕੋਈ, ਤੂੰ ਹੀ ਰਛਪਾਲ ਰਾਖਾ ਸੇਵਕਾਂ ਦੀ ਪੱਤ ਦਾ। ਹਰ ਵੇਲੇ ਮੰਗ ਇਹੋ ਮੰਗੇ ਬਲਵੰਤ ਕਵੀ, ਤੇਰੇ ਭਾਣੇ ਦਾਤਾ ਭਲਾ ਹੋਵੇ ਸਰਬੱਤ ਦਾ। ਜੁਗੋ ਜੁਗ ਅਟਲ ਸਤਿਗੁਰੂ ਚਬਰ ਛਤਰ ਤਖਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਅਤੇ ਪਵਿੱਤਰ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਾ ਆਗਮਨ ਪੁਰਬ।
ਓਏ ਇਧਰੋਂ ਤਾਰਾਂ ਲੱਗ ਜਾਣ ਕਾ ਖੜਕਾ ਬੜਾ ਕਰੀ ਜਾਊਗਾ ਉਹ ਲੈ।
ਤੇ ਮੈਂ ਬੇਨਤੀ।